ਅੱਜ ਦੀ Punjabi ਜੀਕੇ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵੇਖੋ ਜੀ, ਅੱਜ ਦੀ ਕੱਖਿਆ ਵਿੱਚ ਕਿਹੜੇ Punjabi ਜੀਕੇ ਦੇ ਪ੍ਰਸ਼ਨ ਤੁਹਾਡੇ ਲਈ ਲੈ ਕੇ ਆਇਆ ਸੀ। ਤੁਸੀਂ ਸਾਰੇ ਕੱਖਿਆ ਨੂੰ ਧਿਆਨ ਨਾਲ ਵੇਖੋ ਤੇ ਸੁਣੋ ਜੀ। ਅੱਜ ਦੀ ਕੱਖਿਆ ਮੁੰਡੇ ਕੁੜੀਓ ਤੁਹਾਡੇ ਲਈ ਹੈਗੀ। ਵੇਖੋ ਜੀ, ਕੁਚੀਪੁੜੀ ਕਿਹੜੀ ਕਿਸਮ ਹੈ? ਕੁਚੀਪੁੜੀ ਕਿਹੜੀ ਕਿਸਮ ਹੈ? ਪੁਰਾਤਨ ਨਾਚ ਦੀ ਇੱਕ ਕਿਸਮ ਹੈ। ਕੁਚੀਪੁੜੀ ਕਿਹੜੀ ਕਿਸਮ ਹੈ? ਕੁਚੀਪੁੜੀ ਪੁਰਾਤਨ ਨਾਚ ਦੀ ਇੱਕ ਕਿਸਮ ਹੈ। ਤੇ ਦੂਜਾ ਪ੍ਰਸ਼ਨ ਕਿਹੜਾ ਸੀ? ਇਲਾਹੀ ਦੀਨ ਦਾ ਝੋਪੜਾ ਜੋ ਕੁਤੁਬਦੀਨ ਐਬਕ ਨੇ ਬਣਵਾਇਆ ਸੀ, ਇਲਾਹੀ ਦੀਨ ਦਾ ਝੋਪੜਾ ਜੋ ਕੁਤੁਬਦੀਨ ਐਬਕ ਨੇ ਬਣਵਾਇਆ ਸੀ, ਉਹ ਅਜਮੇਰ ਰਾਜਸਥਾਨ ਵਿੱਚ ਸਥਿਤ ਹੈ। ਤੀਜਾ ਪ੍ਰਸ਼ਨ ਕਿਹੜਾ ਸੀ? ਤਾਨਸੈਨ ਅਕਬਰ ਦੇ ਦਰਬਾਰ ਦਾ ਮਹਾਨ ਸੰਗੀਤਕਾਰ ਗਵਾਲੀਅਰ ਨਾਲ ਸੰਬੰਧਿਤ ਸੀ। ਤਾਨਸੈਨ ਜਿਹੜਾ ਅਕਬਰ ਦੇ ਦਰਬਾਰ ਵਿੱਚ ਸੰਗੀਤਕਾਰ ਸੀ, ਉਹ ਗਵਾਲੀਅਰ ਘਰਾਣੇ ਦੇ ਨਾਲ ਸੰਬੰਧਿਤ ਸੀ। ਚੌਥਾ ਪ੍ਰਸ਼ਨ ਕਿਹੜਾ ਸੀ? ਪ੍ਰਸਿੱਧ ਗ੍ਰੰਥ ਮਹਾਭਾਰਤ ਵੇਦ ਵਿਆਸ ਦੁਆਰਾ ਲਿਖਿਆ ਗਿਆ ਸੀ। ਪ੍ਰਸਿੱਧ ਗ੍ਰੰਥ ਮਹਾਭਾਰਤ ਕਿਹੜੇ? ਵੇਦ ਵਿਆਸ ਦੀ ਦੁਆਰਾ ਲਿਖਿਆ ਗਿਆ ਸੀ। ਤੇ ਪੰਜਵਾਂ ਪ੍ਰਸ਼ਨ ਕਿਹੜਾ ਸੀ? ਆਰੀਆਭੱਟ ਇੱਕ ਪ੍ਰਸਿੱਧ ਖਗੋਲ ਵਿਗਿਆਨੀ ਸੀ। ਆਰੀਆਭੱਟ ਕੀ ਸੀ? ਇੱਕ ਪ੍ਰਸਿੱਧ ਖਗੋਲ ਵਿਗਿਆਨੀ ਸੀ। ਤੇ ਛੇਵਾਂ ਪ੍ਰਸ਼ਨ ਕਿਹੜਾ ਸੀ? ਭਾਰਤੀ ਭਾਸ਼ਾ ਦਾ ਸਭ ਤੋਂ ਪੁਰਾਣਾ ਮੂਲ ਗ੍ਰੰਥ ਕੀ ਹੈ? ਅਸ਼ਟ ਅਧਿਆਇ। ਭਾਰਤੀ ਭਾਸ਼ਾ ਦਾ ਸਭ ਤੋਂ ਪੁਰਾਣਾ ਮੂਲ ਗ੍ਰੰਥ ਕੀ ਹੈ? ਅਸ਼ਟ ਅਧਿਆਇ। ਸੱਤਵਾਂ ਪ੍ਰਸ਼ਨ ਕਿਹੜਾ ਸੀ? ਭਾਰਤ ਦਾ ਪ੍ਰਸਿੱਧ ਭਾਰਤੀ ਫਾਰਸੀ ਕਵੀ ਕਿਹੜਾ ਹੈ? ਭਾਰਤ ਦਾ ਪ੍ਰਸਿੱਧ ਫਾਰਸੀ ਕਵੀ ਫਿਰਦੌਸੀ। ਭਾਰਤ ਦਾ ਪ੍ਰਸਿੱਧ ਭਾਰਤੀ ਫਾਰਸੀ ਕਵੀ ਕਿਹੜਾ ਹੈ? ਉਹ ਫਿਰਦੌਸੀ ਹੈ। ਤੇ ਅੱਠਵਾਂ ਪ੍ਰਸ਼ਨ ਕਿਹੜਾ ਸੀ? ਤੁਲਸੀਦਾਸ ਬਾਦਸ਼ਾਹ ਅਕਬਰ ਦਾ ਸਮਕਾਲੀਨ ਸੀ। ਕਿਹੜੇ ਬਾਦਸ਼ਾਹ ਦਾ? ਅਕਬਰ ਦਾ ਸਮਕਾਲੀਨ ਸੀ। ਤੇ ਨੌਵਾਂ ਪ੍ਰਸ਼ਨ, ਸ਼੍ਰੀਮਦ ਭਗਵਤ ਗੀਤਾ ਵਿੱਚੋਂ 18 ਅਧਿਆਏ ਤੇ 700 ਸੰਸਕ੍ਰਿਤ ਦੇ ਸ਼ਲੋਕ ਹਨ। 18 ਅਧਿਆਏ ਤੇ 700 ਸੰਸਕ੍ਰਿਤ ਦੇ ਸ਼ਲੋਕ ਹਨ। 10ਵਾਂ ਪ੍ਰਸ਼ਨ, ਰਮਾਇਣ ਕਿਹੜੇ ਯੁੱਗ ਦੇ ਨਾਲ ਸੰਬੰਧਿਤ ਸੰਕੇਤ ਕਰਦੀ ਹੈ? ਰਮਾਇਣ ਤ੍ਰੇਤਾ ਯੁੱਗ ਵੱਲ ਸੰਕੇਤ ਕਰਤੀ ਹੈ। ਤੇ 11ਵਾਂ ਪ੍ਰਸ਼ਨ, ਸ਼੍ਰੀਮਦ ਭਗਵਤ ਗੀਤਾ ਵੇਦ ਵਿਆਸ ਜੀ ਦੁਆਰਾ ਲਿਖੀ ਗਈ ਸੀ। ਬਈ ਕਿਹਦੇ ਦੁਆਰਾ? ਵੇਦ ਵਿਆਸ ਜੀ ਦੁਆਰਾ। ਤੇ 12ਵਾਂ ਪ੍ਰਸ਼ਨ, ਕੁਲੀ ਦਾ ਲੇਖਕ ਕੌਣ ਸੀ? ਮੁਲਕ ਰਾਜ ਆਨੰਦ। ਮੁਲਕ ਰਾਜ ਆਨੰਦ ਕੁਲੀ ਦਾ ਲੇਖਕ ਸੀ। ਤੇ 13ਵਾਂ ਪ੍ਰਸ਼ਨ ਕਿਹੜਾ ਸੀ? ਚਿੱਤਰਾ ਕਿਤਾਬ ਆਰ.ਐਨ. ਟੈਗੋਰ ਦੁਆਰਾ ਲਿਖੀ ਗਈ ਸੀ। ਚਿੱਤਰਾ ਕਿਤਾਬ ਆਰ.ਐਨ. ਟੈਗੋਰ ਦੁਆਰਾ ਲਿਖੀ ਗਈ ਸੀ। ਤੇ ਪ੍ਰਸ਼ਨ ਨੰਬਰ 14ਵਾਂ, ਰਾਮਚਰਿਤਮਾਨਸ ਤੁਲਸੀਦਾਸ ਦੁਆਰਾ ਲਿਖਿਆ ਗਿਆ ਸੀ। ਕਿਸ ਦੁਆਰਾ ਵੀ? ਤੁਲਸੀਦਾਸ ਦੇ ਦੁਆਰਾ। 15ਵਾਂ ਪ੍ਰਸ਼ਨ ਕਿਹੜਾ ਸੀ? ਰਮਾਇਣ ਵਿੱਚ ਕਿਸ ਦਾ ਜੀਵਨ ਬਿਰਤਾਂਤ ਮਿਲਦਾ ਹੈ? ਰਮਾਇਣ ਵਿੱਚ ਸ੍ਰੀ ਰਾਮਚੰਦਰ ਜੀ ਦਾ ਜੀਵਨ ਬਿਰਤਾਂਤ ਮਿਲਦਾ ਹੈ। ਤੇ 16ਵਾਂ ਪ੍ਰਸ਼ਨ ਕਿਹੜਾ ਸੀ? ਕਲਿੰਗ ਦਾ ਯੁੱਧ ਕਿਸ ਦੇ ਸਮੇਂ ਹੋਇਆ ਸੀ? ਕਲਿੰਗ ਦਾ ਯੁੱਧ ਅਸ਼ੋਕ ਦੇ ਸਮੇਂ ਵਿੱਚ ਹੋਇਆ ਸੀ।
ਤੇ ਵਿਦਿਆਰਥੀਓ, ਸਾਡੀ ਅੱਜ ਦੀ ਪੰਜਾਬੀ ਵਿਆਕਰਣ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ ਤੇ ਅੱਜ ਦੀ ਕੱਖਿਆ ਨੂੰ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਧੰਨਵਾਦ ਜੀ। ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।